ਸੋ ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ ਦਿਲਬਾਗ ਸਿੰਘ ਗੁਰਾਇਆ। ਸੋ ਇਸ ਵਕਤ hoshiarpur news ਦੀ ਟੀਮ ਜਿਹੜੀ ਪਹੁੰਚੀ ਆ ਨਗਰ ਕੌਂਸਲ mukeriyan ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਗੱਲਬਾਤ ਜਿਹੜੀ ਆ ਉਹ ਜ਼ਰੂਰ ਕੀਤੀ ਜਾਏਗੀ, ਕਿਉਂਕਿ ਜਦੋਂ ਵੀ ਕੋਈ ਅਣਸੁਖਾਵੀ ਘਟਨਾ mukeriyan ਸ਼ਹਿਰ ਦੇ ਅੰਦਰ ਵਾਪਰਦੀ ਆ ਤਾਂ mukeriyan ਵਾਸੀਆਂ ਨੂੰ ਭਾਰੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈਂਦਾ ਤੇ ਜਿਹੜੇ ਅੱਗ ਬੁਝਾਊ ਯੰਤਰ ਨੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਉਹ mukeriyan ਛੱਡ ਬਾਹਰ ਤੋਂ ਮੰਗਵਾਉਣ ਦੀ ਜ਼ਰੂਰਤ ਪੈਂਦੀ ਹੈ। ਜਦ ਤੱਕ ਉਹ ਗੱਡੀਆਂ ਇਸ mukeriyan ਹਲਕੇ ਦੇ ਅੰਦਰ ਐਂਟਰ ਕਰਦੀਆਂ ਨੇ, ਤਦ ਤੱਕ ਸਭ ਕੁਝ ਸੜ ਕੇ ਰਾਖ ਹੋ ਜਾਂਦਾ। ਸੋ ਤਸਵੀਰਾਂ ਮੇਰੀ ਬੈਕ ਸਾਈਡ ਦੀਆਂ ਦਿਖਾ ਰਹੇ ਹਾਂ। ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਤਿੰਨ ਇਹ ਨਗਰ ਕੌਂਸਲ ਦੀਆਂ ਗੱਡੀਆਂ ਜਿਹੜੀਆਂ ਨੇ mukeriyan ਦੇ ਕੋਲ ਨੇ। ਇਹਨਾਂ ਕੁਝ ਹੋਣ ਦੇ ਬਾਵਜੂਦ ਵੀ ਜਿਹੜਾ mukeriyan ਵਾਸੀਆਂ ਨੂੰ ਬਾਹਰੋਂ ਗੱਡੀਆਂ ਮੰਗਾਉਣ ਦੀ ਜ਼ਰੂਰਤ ਪੈਂਦੀ ਹੈ। ਜੇਕਰ ਆਪਾਂ ਬੀਤੇ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਨਗਰ ਕੌਂਸਲ ਦੇ ਕੁਝ ਕੁ ਮੀਟਰ ਦੀ ਦੂਰੀ ਦੇ ਉੱਤੇ ਇੱਕ ਡਾਕਘਰ ਦੇ ਪਿੱਛੇ ਇੱਕ ਸਵਿਫਟ ਡਿਜ਼ਾਇਰ ਗੱਡੀ ਨੂੰ ਅੱਗ ਲੱਗ ਜਾਂਦੀ ਆ ਤਾਂ ਉਹ ਅੱਗ ਦੀ ਭੇਟ ਚੜ੍ਹ ਜਾਂਦੀ ਆ ਤੇ ਬੜੀ ਭਾਰੀ ਮੁਸ਼ੱਕਤ ਦੇ ਨਾਲ ਲੋਕਾਂ ਵੱਲੋਂ ਇਕੱਠੇ ਹੋ ਕੇ ਉਸ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ ਹੈ। ਤੇ ਜਦ ਇਹ ਅੱਗ 'ਤੇ ਕਾਬੂ, ਅੱਗ ਨਹੀਂ ਬੁਝਾਈ ਜਾਂਦੀ, ਬੁਝਦੀ, ਤਾਂ ਫਿਰ ਫਾਇਰ ਬ੍ਰਿਗੇਡ ਨੂੰ ਬਾਹਰੋਂ ਫੋਨ ਕਰਕੇ ਦਸੂਹਾ ਤੋਂ ਫਾਇਰ ਬ੍ਰਿਗੇਡ ਮੰਗਵਾਈ ਜਾਂਦੀ ਹੈ। ਤੇ ਜਦ ਤੱਕ ਉਹ ਫਾਇਰ ਬ੍ਰਿਗੇਡ ਇਸ ਜਗ੍ਹਾ 'ਤੇ ਪਹੁੰਚਦੀ ਆ ਤਾਂ ਤਦ ਤੱਕ ਸਭ ਕੁਝ ਸੜ ਕੇ ਜਿਹੜਾ ਉਹ ਰਾਖ ਹੋ ਜਾਂਦਾ ਹੈ। ਬੜੀ ਇੱਕ ਹੈਰਾਨੀ ਵਾਲੀ ਗੱਲ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਇਸ 2 ਨੰਬਰ ਗੱਡੀ ਦੀਆਂ ਵੀ ਦਿਖਾ ਦਿੰਦੇ ਹਾਂ ਤੇ 3 ਨੰਬਰ ਗੱਡੀ ਜਿਹੜੀ ਆ ਉਸ ਦੀਆਂ ਵੀ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਜਦ ਕਿ ਕਿਤੇ ਨਾ ਕਿਤੇ ਜਿਹੜੀ ਸਰਕਾਰਾਂ ਦੀ ਅਣਗਹਿਲੀ ਜਿਹੜੀ ਅੱਜ ਵੇਖਣ ਨੂੰ ਮਿਲੀ ਆ। ਇਸ mukeriyan ਹਲਕੇ ਦੀ ਗੱਲ ਦੱਸਦੀ ਹੈ ਕਿ ਇੱਕ ਨਹੀਂ, ਦੋ ਨਹੀਂ, ਇੱਥੇ ਕਈ ਵਾਰ ਜਿਹੜੇ ਹਾਦਸੇ ਆ ਉਹ ਵਾਪਰ ਚੁੱਕੇ ਨੇ। ਦੁਕਾਨਾਂ ਜਿਹੜੀਆਂ ਨੇ ਉਹ ਤਿੰਨ ਮੰਜ਼ਲੀ ਦੁਕਾਨਾਂ ਜਿਹੜੀਆਂ ਉਹ ਸੜ ਕੇ ਰਾਖ ਹੋ ਜਾਂਦੀਆਂ ਨੇ ਤੇ ਪਰ ਇਹਨਾਂ ਨੂੰ ਅੱਗ ਬੁਝਾਉਣ ਦੇ ਲਈ ਬਾਹਰੋਂ ਗੱਡੀਆਂ ਨੂੰ ਮੰਗਵਾਉਣ ਦੀ ਜ਼ਰੂਰਤ ਕਿਉਂ ਪੈਂਦੀ ਹੈ, ਸਾਰਾ ਮਾਮਲਾ ਜਾਣਨ ਲਈ ਅਸੀਂ ਨਗਰ ਕੌਂਸਲ ਦੇ ਉੱਚ ਅਧਿਕਾਰੀਆਂ ਨਾਲ ਜਿਹੜੀ ਗੱਲਬਾਤ ਆ ਉਹ ਵੀ ਕਰਾਂਗੇ। ਪਰ ਤੁਹਾਨੂੰ ਇੱਥੇ ਇਹ ਗੱਲ ਦੱਸਣੀ ਵੀ ਬਿਹਤਰ ਜ਼ਰੂਰ ਹੋਵੇਗੀ ਕਿ 2 ਤੋਂ 2 ਸਾਲ ਦੇ ਕਰੀਬ ਜਿਹੜਾ ਆਸ-ਪਾਸ ਦਾ ਸਮਾਂ ਹੋ ਚੁੱਕਾ ਗੱਡੀਆਂ ਨੂੰ ਇਸ ਨਗਰ ਕੌਂਸਲ ਦੇ ਅੰਦਰ ਖੜ੍ਹੀਆਂ ਨੂੰ, ਜੋ ਕਿ ਇੱਕ ਚਿੱਟਾ ਹਾਥੀ ਸਾਬਤ ਹੋ ਰਹੇ ਨੇ। ਆਓ ਤੁਹਾਨੂੰ ਤੀਸਰੀ ਗੱਡੀ ਦੀਆਂ ਵੀ ਜਿਹੜੀਆਂ ਤਸਵੀਰਾਂ ਨੇ ਉਹ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ ਕਿ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਤਿੰਨ ਨਗਰ ਕੌਂਸਲ ਕੋਲ ਗੱਡੀਆਂ ਹੋਣ ਦੇ ਬਾਵਜੂਦ ਵੀ mukeriyan ਦੇ ਵਿੱਚ ਜਦੋਂ ਕੋਈ ਅਣਸੁਖਾਵੀ ਘਟਨਾ ਘਟਦੀ ਹੈ ਤਾਂ ਇਸ ਘਟਨਾ 'ਤੇ ਕਾਬੂ ਪਾਉਣ ਲਈ ਬਾਹਰੋਂ ਫਾਇਰ ਬ੍ਰਿਗੇਡਾਂ ਦੀ ਮਦਦ ਲੈਣੀ ਕਿਉਂ ਪੈਂਦੀ ਆ? ਇਹ ਸਾਰਾ ਮਾਮਲਾ ਜ਼ਰੂਰ ਤੁਹਾਡੇ ਸਾਹਮਣੇ ਨਗਰ ਕੌਂਸਲ ਦੇ ਉੱਚ ਅਧਿਕਾਰੀਆਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅੱਜ ਨਗਰ ਕੌਂਸਲ ਦਫ਼ਤਰ ਦੇ ਅੰਦਰ ਖੜੀ ਚਿੱਟਾ ਹਾਥੀ ਸਾਬਤ ਹੋ ਰਹੀਆਂ ਇਸ ਗੱਡੀਆਂ ਦੀਆਂ ਦਿਖਾ ਰਹੇ ਹਾਂ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤੀਸਰੀ ਗੱਡੀ ਆ ਜੋ ਕਿ ਨਗਰ ਕੌਂਸਲ mukeriyan ਦੇ ਕੋਲ ਚਿੱਟਾ ਹਾਥੀ ਸਾਬਤ ਹੋ ਰਹੀ ਹੈ। ਬੀਤੇ ਕੱਲ੍ਹ ਦੀ ਗੱਲ ਇੱਕ ਵਾਰ ਫਿਰ ਦੁਹਰਾ ਦਈਏ ਕਿ ਬੀਤੇ ਕੱਲ੍ਹ ਜੋ ਇੱਕ ਘਟਨਾਕ੍ਰਮ ਵਾਪਰਦਾ, ਦੇਰ ਸ਼ਾਮ ਇੱਕ ਸਵਿਫਟ ਗੱਡੀ ਨੂੰ ਅੱਗ ਲੱਗ ਜਾਂਦੀ ਆ, ਤਾਂ ਜਦ ਕਿ ਹਾਲਾਂ ਤੱਕ ਉਸਦੇ ਕਾਰਨਾਂ ਦਾ ਕੁਝ ਵੀ ਜਿਹੜਾ ਪਤਾ ਉਹ ਨਹੀਂ ਲੱਗ ਸਕਿਆ। ਪਰ ਜਦੋਂ ਇਹ ਘਟਨਾ ਘਟਦੀ ਆ ਤਾਂ ਸਵਿਫਟ ਗੱਡੀ ਅੱਗ ਦੀ ਭੇਟ ਚੜ੍ਹ ਜਾਂਦੀ ਆ, ਤਾਂ mukeriyan ਵਾਸੀਆਂ ਵੱਲੋਂ ਫਾਇਰ ਬ੍ਰਿਗੇਡ ਨੂੰ ਬਾਹਰੋਂ ਮੰਗਵਾ ਕੇ ਉਸ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ। ਸੋ ਤਸਵੀਰਾਂ ਨੇ ਤੁਹਾਨੂੰ ਇੱਕ ਵਾਰ ਇਹ ਦਿਖਾ ਦਿੱਤੀਆਂ ਗਈਆਂ ਨੇ। ਆਓ ਨਗਰ ਕੌਂਸਲ ਦੇ ਉੱਚ ਅਧਿਕਾਰੀਆਂ ਨਾਲ ਇਹ ਪੂਰਾ ਮਾਮਲਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਸ ਵਕਤ ਪ੍ਰਧਾਨ ਸਾਹਿਬ ਵੀ ਨਗਰ ਕੌਂਸਲ ਦੇ ਜਿਹੜੇ ਵਿਨੋਦ ਕੁਮਾਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਇਹ ਕੀ ਕਾਰਨ ਰਿਹਾ ਜਿਹੜਾ ਇਹ ਹਾਦਸੇ ਵਾਪਰਦੇ ਆ ਤੇ ਅਣਸੁਖਾਵੀਆਂ ਘਟਨਾ ਘਟਦੀਆਂ ਤੇ ਸਾਨੂੰ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਬਾਹਰੋਂ ਮੰਗਵਾਉਣ ਦੀ ਲੋੜ ਪੈਂਦੀ ਆ। ਪ੍ਰਧਾਨ ਸਾਹਿਬ, ਜੇਕਰ ਗੱਲ ਕਰੀਏ ਤਾਂ ਬਾਹਰੋਂ ਕਿਉਂ ਗੱਡੀਆਂ ਮੰਗਵਾਉਣ ਦੀ ਲੋੜ ਪਈ?
ਪਹਿਲਾਂ ਤਾਂ ਜਿਹੜਾ ਹਾਦਸਾ ਹੋਇਆ ਹੈ, ਮੈਂ ਉਸ ਚੀਜ਼ 'ਤੇ ਬਹੁਤ ਮੈਨੂੰ ਵੀ ਅਫਸੋਸ ਹੋ ਰਿਹਾ ਹੈ ਕਿ ਹਾਦਸਾ ਨਹੀਂ ਹੋਣਾ ਚਾਹੀਦਾ ਸੀਗਾ, ਕਿ ਜੇਕਰ ਸਾਡੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਚੱਲਦੀਆਂ ਹੁੰਦੀਆਂ ਤਾਂ ਇਹ ਹਾਦਸੇ ਨੂੰ ਆਪਾਂ ਟਾਲ ਸਕਦੇ ਸੀ ਟਾਈਮ ਸਿਰ। ਪਰ ਮੈਂ ਵੀ ਇਸ ਟਾਈਮ ਮਜਬੂਰ ਹਾਂ, ਕਿਉਂਕਿ ਸਰਕਾਰ ਦੇ ਆਦੇਸ਼ ਹੀ ਇੱਦਾਂ ਦੇ ਹੈਗੇ ਆ ਕਿ ਉਹ ਕਹਿੰਦੇ ਕਿ ਆਪਾਂ ਬੰਦੇ ਭਰਤੀ ਕਰਕੇ ਦੇਵਾਂਗੇ। ਉਹ ਮੈਂ ਕਹਿੰਦਾ 1 ਸਾਲ ਹੋ ਗਿਆ, 2 ਸਾਲ ਹੋ ਗਏ, 2.5 ਸਾਲ ਹੋਣ ਲੱਗੇ ਆ ਤੁਹਾਨੂੰ, ਤੁਹਾਡੇ ਕੋਲ ਬੰਦੇ ਭਰਤੀ ਨਹੀਂ ਹੋਏ, ਤਾਂ ਫਿਰ ਕਿੱਦਾਂ ਤੁਸੀਂ ਸਰਕਾਰ ਚਲਾਓਗੇ? ਮੈਂ ਮੁਲਤਾਨੀ ਸਾਹਿਬ ਨੂੰ ਵੀ ਕਿੰਨੀ ਵਾਰ ਕਹਿ ਚੁੱਕੇ ਹਾਂ, ਮੈਂ ਗਲਤ ਨਹੀਂ, ਬਹੁਤ ਵਧੀਆ ਬੰਦੇ ਆ ਮੁਲਤਾਨੀ ਸਾਹਿਬ, ਚੰਗੇ ਆ, ਇਮਾਨਦਾਰ ਬੰਦੇ ਹੈਗੇ ਆ। ਪਰ ਮੈਂ ਕਹਿੰਦਾ ਕਿ ਸਰਕਾਰ ਨੂੰ ਸੋਚਣਾ ਚਾਹੀਦਾ ਆ ਕਿ ਬਈ ਜਲਦੀ ਜਲਦੀ ਬੰਦੇ ਪ੍ਰੋਵਾਈਡ ਸਾਨੂੰ ਕੀਤੇ ਜਾਣ। ਸਾਨੂੰ 2 ਹੀ ਬੰਦੇ ਆਏ ਆ, ਡਰਾਈਵਰ ਉਹ 'ਚ ਕੋਈ ਨਹੀਂ ਆਇਆ, ਤਾਂ 2 ਬੰਦਿਆਂ ਨਾਲ ਤਾਂ ਗੱਡੀਆਂ ਚੱਲਣੀਆਂ ਨਹੀਂ। ਉਹ ਵੀ ਵਿਚਾਰੇ ਇਕੱਲੇ ਸਾਫ਼ ਸਫਾਈ ਕਰਦੇ ਆ ਗੱਡੀਆਂ ਦੀ, ਨਾ ਚਲਾ ਕੇ ਅੱਗੇ ਕਰ ਸਕਦੇ ਆ, ਨਾ ਪਿੱਛੇ ਕਰ ਸਕਦੇ ਆ। ਤਾਂ ਮੈਂ ਸਰਕਾਰ ਅੱਗੇ ਦਰਖਾਸਤ ਕਰਦਾ ਕਿ ਭਾਈ ਜਲਦੀ ਤੋਂ ਜਲਦੀ ਸਾਨੂੰ ਬੰਦੇ ਦਿੱਤੇ ਜਾਣ, ਕਿਉਂਕਿ ਗਰਮੀਆਂ ਦਾ ਸੀਜ਼ਨ ਸਟਾਰਟ ਹੋ ਚੁੱਕਿਆ ਅਤੇ ਇੱਥੇ ਕਿਤੇ ਨਾ ਕਿਤੇ ਇੱਦਾਂ ਦਾ ਹਾਦਸਾ ਵਾਪਰ ਸਕਦਾ ਆ ਫਿਰ ਦੁਬਾਰਾ। ਤਾਂ ਜਦ ਕਿਸੇ ਦਾ ਹਾਦਸਾ ਵਾਪਰਦਾ ਹੈ ਤਾਂ ਉਹਦੀ ਪੂਰੀ ਪੂੰਜੀ ਜਿਹੜੀ ਹੈ ਉਹ ਸਾਰੀ ਦੀ ਸਾਰੀ ਨੁਕਸਾਨ ਮਤਲਬ ਖਤਮ ਹੋ ਜਾਂਦਾ ਹੈ ਬੰਦਾ।
ਜੇਕਰ ਗੱਲ ਕਰੀਏ ਤਾਂ ਹਾਦਸਾ ਇਹ ਇੱਕ ਨਹੀਂ ਹੋਇਆ, ਜੇਕਰ ਪਿਛਲੇ ਸਾਲ ਦੀ ਗੱਲ ਕਰੀਏ ਤਾਂ 2 ਤੋਂ 3 ਜਗ੍ਹਾ ਜਿਹੜੇ ਹਾਦਸੇ ਆ mukeriyan ਦੇ ਬਿਲਕੁਲ ਨਗਰ ਕੌਂਸਲ ਦੇ ਨਾਲ ਨਾਲ ਹੋਏ। ਤੇ ਜੇਕਰ ਆਪਾਂ ਪਲਾਹਾ ਸਾਹਿਬ ਦੀ ਤੁਸੀਂ ਗੱਲ ਕੀਤੀ ਆ, ਉਹਨਾਂ ਦੀ 3 ਮੰਜ਼ਲੀ ਜਿਹੜੀ ਇਮਾਰਤ ਆ ਉਹ ਵੀ ਸੜ ਕੇ ਜਿਹੜੀ ਆ ਰਾਖ ਹੋ ਗਈ ਆ ਤੇ ਨਗਰ ਕੌਂਸਲ ਤੋਂ ਕੁਝ ਕੁ ਮੀਟਰ ਦੀ ਦੂਰੀ 'ਤੇ ਇੱਕ ਇਮਾਰਤ ਨੂੰ ਵੀ ਅੱਗ ਲੱਗੀ ਸੀ, ਜਦ ਕਿ ਉਦੋਂ ਵੀ ਜਿਹੜੀ ਗੱਡੀਆਂ ਉਹਨਾਂ ਦੀ ਬਾਹਰੋਂ ਮਦਦ ਕਰਨੀ ਪਈ। ਅਜਿਹਾ ਕਿਉਂ ਵਾਰ-ਵਾਰ ਅਜਿਹਾ ਕਿਉਂ ਹੋ ਰਿਹਾ?
ਭਾਈ ਇਹੀ ਹੈ, ਸਟਾਫ ਨਹੀਂ ਹੈ ਸਾਡੇ ਕੋਲ।
ਦੂਸਰੀ ਗੱਲ ਹੈ ਕਿ ਇਹ ਸਰਕਾਰ ਨੂੰ ਚਾਹੀਦਾ ਹੈ ਕਿ ਜਲਦੀ ਤੋਂ ਜਲਦੀ ਬੰਦੇ ਦਿੱਤੇ ਜਾਣ। ਇਹ ਤਾਂ ਮੈਨੂੰ ਤਾਂ ਪਤਾ ਨਹੀਂ ਇਹਨਾਂ ਨੂੰ, ਇਹ ਤਾਂ ਪਹਿਲੇ ਫਸਟ ਐਕਸ਼ਨ ਜਿਹੜਾ ਹੁੰਦਾ ਆ, ਕਿਤੇ ਵੀ ਕੋਈ ਸ਼ਹਿਰ ਹੈ ਉਹ 'ਚ ਸਾਨੂੰ ਸਰਕਾਰ ਨੂੰ ਪਹਿਲ ਦੇ ਆਧਾਰ 'ਤੇ ਪਹਿਲਾਂ fire ਬ੍ਰਿਗੇਡ ਜ਼ਰੂਰ ਹੋਣੀ ਚਾਹੀਦੀ ਹੈ। ਜੇ ਤੁਸੀਂ ਸਾਨੂੰ ਗੱਡੀਆਂ ਦਿੱਤੀਆਂ ਆ, ਕਾਂਗਰਸ ਟਾਈਮ 'ਚ ਮਤਾ ਪਿਆ ਸੀਗਾ ਅਤੇ ਆਪਾਂ ਪੈਸੇ ਦਿੱਤੇ ਸੀਗੇ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ, ਕਿ ਸਾਨੂੰ ਮਤਲਬ ਕਿ ਗੱਡੀਆਂ ਦਿੱਤੀਆਂ ਜਾਣ, ਅਤੇ ਸਾਨੂੰ ਗੱਡੀਆਂ ਮਿਲੀਆਂ। ਤਾਂ ਮੈਂ ਚਾਹੁੰਦਾ ਹਾਂ ਕਿ ਸਾਨੂੰ ਜਲਦੀ ਜਲਦੀ ਬੰਦੇ ਵੀ ਪ੍ਰੋਵਾਈਡ ਕੀਤੇ ਜਾਣ, ਕਿਉਂਕਿ ਜਿੱਦੇ ਕਿਸੇ ਦਾ ਨੁਕਸਾਨ ਹੋਏਗਾ ਤਾਂ ਉਹ ਨੁਕਸਾਨ ਪੂਰਾ ਹੀ ਉਹਨਾਂ ਦਾ, ਮੈਂ ਕਹਿੰਦਾ ਜੀ, ਪੂਰਾ ਖਤਮ ਹੋ ਜਾਂਦਾ। ਜਿੱਥੋਂ ਇੱਕ ਸ਼ੁਰੂਆਤ ਕੀਤੀ ਜਾਂਦੀ ਹੈ, ਸਟਾਰਟ ਕਰਕੇ ਉਹ ਕਿੱਥੇ ਦਾ ਕਿੱਥੇ ਪੁੱਜਿਆ ਹੁੰਦਾ ਜੀ। ਹੁਣ ਪਲਾਹੇ ਹੋਣੇ ਕਿੱਥੇ ਦੇ ਕਿੱਥੇ ਪੁੱਜੇ ਸੀਗੇ, ਉਹਨਾਂ ਦਾ ਬਿਲਕੁਲ ਹੀ ਹੁਣ ਫਿਰ ਦੁਬਾਰਾ ਉਹਨਾਂ ਨੇ ਸਟਾਰਟ ਕੀਤਾ ਹੈ।
ਮੰਨਦੇ ਕਿਤੇ ਨਾ ਕਿਤੇ ਜੀ ਸਰਕਾਰ ਦੀ ਅਣਗਹਿਲੀ ਜ਼ਰੂਰ ਹੈ?
ਬਿਲਕੁਲ ਜੀ ਬਿਲਕੁਲ, ਇਹ 'ਚ ਸਰਕਾਰ ਦੀ ਬਿਲਕੁਲ ਅਣਗਹਿਲੀ ਹੈ ਜੀ। 2.5 ਸਾਲ ਇਹਨਾਂ ਨੂੰ ਹੋ ਚੁੱਕੇ ਆ, ਇਹ ਸਾਨੂੰ ਬੰਦੇ ਨਹੀਂ ਪ੍ਰੋਵਾਈਡ ਕਰ ਸਕੇ। ਇਹਦਾ ਇਹਨਾਂ ਦਾ
ਲੋਕਾਂ ਦਾ ਅੱਜ ਗੁੱਸਾ ਜਿਹੜਾ ਨਗਰ ਕੌਂਸਲ ਤੇ ਫੁੱਟ ਰਿਹਾ।
ਮੈਂ ਕਹਿੰਦਾ ਇਹ ਦੇਖੋ ਜੀ, ਗੁੱਸਾ ਬਿਲਕੁਲ ਜਾਇਜ਼ ਆ, ਪਰ ਨਗਰ ਕੌਂਸਲ ਦੀ ਕੋਈ ਇਹਦੇ ਵਿੱਚ ਗਲਤੀ ਨਹੀਂ ਹੈ, ਇਹ ਸਰਕਾਰ ਦੀ ਗਲਤੀ ਹੈ। ਕਿ ਸਰਕਾਰ ਉੱਤੇ ਲੋਕਾਂ ਨੂੰ ਵੀ ਪਤਾ ਹੈ ਕਿ ਸਰਕਾਰ ਸਾਨੂੰ ਕਿਉਂ ਨਹੀਂ ਦੇ ਰਹੀ। ਪਿਛਲੀ ਵਾਰ ਵੀ ਜਦ ਅੱਗ ਲੱਗੀ ਸੀ ਤਾਂ ਮੈਂ ਉੱਥੇ ਪਹੁੰਚਿਆ ਤਾਂ ਮੈਨੂੰ ਕਹਿੰਦੇ ਪ੍ਰਧਾਨ ਜੀ ਗੱਡੀਆਂ, ਮੈਂ ਉਹਨਾਂ ਨੂੰ ਇਹੀ ਗੱਲ ਕਹੀ, ਯਾਰ ਆਪਾਂ ਹੁਣ ਕੀ ਕਰ ਸਕਦੇ ਹਾਂ, ਗੱਡੀਆਂ ਤਾਂ ਸਰਕਾਰ ਬੰਦੇ ਦੇਣਗੇ ਜਾਂ ਫਿਰ ਸਰਕਾਰ ਸਾਨੂੰ ਕਮੇਟੀ ਨੂੰ ਦੇ ਦੇ, ਅਤੇ ਮਤਲਬ ਕਿ ਆਦੇਸ਼ ਕਿ ਤੁਸੀਂ ਆਪਣੇ ਲੈਵਲ 'ਤੇ ਠੇਕੇਦਾਰ ਥਰੂ ਭਰਤੀ ਕਰ ਲਓ, ਤਾਂ ਆਪਾਂ ਬੰਦੇ ਉਸੇ ਟਾਈਮ, ਮੈਂ ਕਹਿੰਦਾ ਇਹ ਮਹੀਨੇ ਕਿ 2 ਮਹੀਨੇ ਦੇ ਵਿੱਚ ਭਰਤੀ ਕਰਕੇ ਗੱਡੀਆਂ ਖੜ੍ਹੀ ਕਰ ਦਾਂਗੇ, ਚਾਲੂ ਹਾਲਤ 'ਚ ਕਰ ਦਾਂਗੇ।
ਬਹੁਤ ਬਹੁਤ ਮਿਹਰਬਾਨੀ। ਸੋ ਇਹ ਸਨ ਨਗਰ ਕੌਂਸਲ ਦੇ ਪ੍ਰਧਾਨ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਸਪਸ਼ਟ ਸ਼ਬਦਾਂ ਦੇ ਵਿੱਚ ਸਰਕਾਰ ਤੇ ਨਿਸ਼ਾਨਾ ਸਾਧਦਿਆਂ ਕਿਹਾ ਗਿਆ ਕਿ ਸਰਕਾਰ ਦੀ ਜਿਹੜੀ ਇੱਥੇ ਇੱਕ ਵੱਡੀ ਅਣਗਹਿਲੀ ਜਿਹੜੀ ਵੇਖਣ ਨੂੰ ਮਿਲ ਰਹੀ ਆ, ਕਿਉਂਕਿ ਜਿਹੜਾ ਸਟਾਫ ਆ ਪੂਰਾ ਮੁਹੱਈਆ ਨਹੀਂ ਕਰਵਾਇਆ ਜਾਂਦਾ, ਜਿਸ ਕਾਰਨ ਇਹ ਜਿਹੜੇ ਆਏ ਦਿਨ ਤੇ ਵੱਡੇ ਹਾਦਸੇ ਜਿਹੜੇ ਵਾਪਰਦੇ ਆ ਤੇ ਸਾਨੂੰ ਜਿਹੜੀ ਬਾਹਰੀ ਜਿਹੜੀ ਫਾਇਰ ਬ੍ਰਿਗੇਡ ਆ ਉਹਦੀ ਮਦਦ ਲੈਣ ਦੀ ਜ਼ਰੂਰਤ ਪੈਂਦੀ ਆ। mukeriyan ਤੋਂ ਕੈਮਰਾਮੈਨ ਰਵਿੰਦਰ ਸਿੰਘ ਖਾਲਸਾ, ਦਿਲਬਾਗ ਸਿੰਘ ਗੁਰਾਇਆ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.